ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ। ਇਹ ਪਾਵਨ ਧਰਤੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ। ਪੂਰਬ ਦੀ ਯਾਤਰਾ ਦੇ ਦੌਰਾਨ ਨੌਵੇਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਸਿੱਖ ਸੰਗਤਾਂ ਸਮੇਤ ਇੱਕ ਤਾਲ ਦੇ ਕਿਨਾਰੇ ਆਨ ਬਿਰਾਜਮਾਨ ਹੋਏ। ਇੱਥੋਂ ਦੇ ਚੌਧਰੀ ਭਾਈ ਦਗੋ ਨੇ ਸਤਿਗੁਰਾਂ ਜੀ ਦੇ ਲਈ ਦੁੱਧ ਦੀ ਸੇਵਾ ਕੀਤੀ ਅਤੇ ਸਤਿਗੁਰਾਂ ਜੀ ਨੇ ਪ੍ਰਸੰਨ ਹੋ ਕੇ ਇਹ ਬਚਨ ਕੀਤੇ, ਇੱਥੇ ਸਦੀਵੀ ਦੁੱਧ ਰਹੇਗਾ। ਇਸ ਪਾਵਨ ਸਥਾਨ ਤੇ ਆਪ ਜੀ ਕਾਫੀ ਲੰਮਾ ਸਮਾਂ ਠਹਿਰੇ ਅਤੇ ਗੁਰਮਤਿ ਦਾ ਪ੍ਰਚਾਰ ਕੀਤਾ ਅਤੇ ਵਾਪਸ ਜਾਣ ਸਮੇਂ ਆਪ ਜੀ ਨੇ ਭਾਈ ਦਗੋ ਨੂੰ ਮੋਹਰਾਂ ਦਿੰਦਿਆਂ ਹੋਇਆਂ ਇਹ ਉਪਦੇਸ਼ ਕੀਤਾ, ਭਾਈ ਦਗੋ, ਇਸ ਸਥਾਨ ਤੇ ਇੱਕ ਧਰਮਸ਼ਾਲਾ, ਇੱਕ ਖੂਹ, ਇੱਕ ਬਾਗ ਬਣਾਉਣ ਦੇ ਉਦੇਸ਼ ਦਿੱਤੇ। ਮਾਲਵਾ ਦੇਸ ਰਾਟਣ ਦੀ ਸਾਖੀ ਪੋਥੀ ਅਨੁਸਾਰ ਭਾਈ ਦਗੋ ਨੇ ਇਹ ਖੂਹ ਆਪਣੀ ਨਿਆਈ ਦੇ ਵਿੱਚ ਲਵਾ ਲਿਆ। ਪਹਿਲੀ ਵਾਰ ਇਹ ਖੂਹ ਨਿਗਰ ਗਿਆ, ਦੂਜੀ ਵਾਰ ਫਿਰ ਚਿਣਨ ਦਾ ਯਤਨ ਕੀਤਾ, ਦੂਜੀ ਵਾਰ ਇਹ ਖੂਹ ਵਿੰਗਾ ਹੋ ਗਿਆ। ਗੁਰਮਤਿ ਮਰਯਾਦਾ ਅਨੁਸਾਰ ਵਰ ਜਾਂ ਸਰਾਪ ਨੂੰ ਕੋਈ ਮਾਨਤਾ ਨਹੀਂ ਦਿੱਤੀ ਗਈ। ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਇਸ ਯਾਤਰਾ ਦੌਰਾਨ ਨੰਦ ਲਾਲ ਦੇ ਸੋਹਣੇ ਪੁੱਤਰ ਰਾਮਦੇਵ ਜੀ ਨੇ ਗੁਰੂ ਕੇ ਲੰਗਰਾਂ ਦੇ ਵਿੱਚ ਜਲ ਦੀ ਸੇਵਾ ਕੀਤੀ ਅਤੇ ਇਸ ਤਰ੍ਹਾਂ ਸਿਰ ਤੇ ਗਾਗਰਾਂ ਢੋ ਕੇ ਜਲ ਦੀ ਸੇਵਾ ਕਰਦੇ ਅਤੇ ਧੂੜ ਅਤੇ ਮਿੱਟੀ ਤੋਂ ਬਚਾਓ ਦੇ ਲਈ ਇਸ ਤਰ੍ਹਾਂ ਜਲ ਦੀ ਸੇਵਾ ਕਰਦੇ ਜਿਵੇਂ ਮੀਂਹ ਪਿਆ ਹੋਵੇ। ਸਤਿਗੁਰਾਂ ਜੀ ਨੇ ਪ੍ਰਸੰਨ ਹੋ ਕੇ ਆਪ ਜੀ ਨੂੰ ਮੀਹਾਂ ਸਾਹੀ ਦਾ ਥਾਪੜਾ ਦਿੱਤਾ। ਆਪ ਜੀ ਨੇ ਭਾਈ ਮੀਹਾਂ ਜੀ ਨੂੰ ਇੱਕ ਨਿਸ਼ਾਨ ਸਾਹਿਬ, ਇੱਕ ਨਗਾਰਾ, ਇੱਕ ਦੱਖਣੀ ਵੈਲ ਦੇ ਕੇ ਸਿੱਖੀ ਦੇ ਪ੍ਰਚਾਰ ਦੇ ਲਈ ਆਪ ਜੀ ਨੂੰ ਭੇਜਿਆ। ਬਾਂਗਰ ਦੇ ਇਲਾਕੇ ਮਾਝਾ, ਮਾਲਵਾ ਤੇ ਦੁਆਗਾ ਦੁਆਬਾ ਦੇ ਵਿੱਚ ਭਾਈ ਮੀਹਾਂ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ। ਸਮਾਂ ਪਾ ਕੇ ਮਾਖੋਵਾਲ ਦੀ ਧਰਤੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਾਈ ਮੀਹਾਂ ਜੀ ਨੂੰ ਮਿਲੇ। ਭਾਈ ਮੀਹਾਂ ਜੀ ਨੂੰ ਇੱਕ ਸ੍ਰੀ ਸਾਹਿਬ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸੌਂਪ ਦਿੱਤੀ ਅਤੇ ਆਪਣੇ ਸਜਾਏ ਹੋਏ ਦਸਤਾਰੇ ਦੇ ਵਿੱਚੋਂ ਅੱਧਾ ਦਸਤਾਰਾ ਭਾਈ ਮੀਹਾਂ ਜੀ ਨੂੰ ਬਖਸ਼ਿਆ ਅਤੇ ਭਾਈ ਮੀਹਾਂ ਜੀ ਦੇ ਨਾਮ ਦੇ ਨਾਲ ਸਾਹਿਬ ਭਾਈ ਮੀਹਾਂ ਸਾਹਿਬ ਦਾ ਖਿਤਾਬ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ। ਧਾਨ ਨਗਰ ਦੀ ਸੰਗਤ ਦੇ ਸੱਦੇ ਨੂੰ ਪ੍ਰਵਾਨ ਕਰਦਿਆਂ ਹੋਇਆਂ ਗੁਰੂ ਜੀ ਸੰਮਤ ਸਤਾਰਾਂ ਸੌ ਬਾਈ ਸਤੰਬਰ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਧਮਤਾਨ ਨਗਰ ਵਿਖੇ ਆਏ ਤੇ ਇੱਥੋਂ ਹੀ ਸਰੋਤਾਂ ਅਨੁਸਾਰ ਗੁਰੂ ਜੀ ਦੀ ਗ੍ਰਿਫਤਾਰੀ ਹੋਣ ਦੇ ਵੀ ਪ੍ਰਮਾਣ ਮਿਲਦੇ ਹਨ। ਸਥਾਨਕ ਰਵਾਇਤਾਂ ਅਨੁਸਾਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਣ ਤੋਂ ਪਹਿਲਾਂ ਸੰਗਤ ਇੱਥੇ ਆਣ ਕੇ ਦਰਸ਼ਨ ਦਿਦਾਰੇ ਕਰਦੀ ਹੈ। ਇੱਥੋਂ ਹੀ ਸੰਗਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਲਈ ਯਾਤਰਾ ਆਰੰਭ ਕਰਦੀ ਹੈ। ਆਪ ਜੀ ਨੇ ਆਓ ਜੀ ਚੈਨਲ ਰਾਹੀਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਦੇ ਦਰਸ਼ਨ ਕੀਤੇ। ਆਪ ਜੀ ਨੇ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।